ਅੱਜ ਅਸੀਂ ਸਮਝਾਂਗੇ ਸੁਪਨੇ ਨੂੰ ਘੜੀ ਦੇ ਨਾਲ। ਹੁਣ ਮੰਨ ਲਓ ਘੜੀ ਜਿਹੜੀ ਆ, ਉਹ ਅਸੀਂ ਸੌਣਾ ਵਾ ਬਾਰਾਂ ਘੰਟੇ, ਅਸੀਂ ਬਾਰਾਂ ਘੰਟੇ ਸੌਣਾ ਵਾ ਤੇ ਅਸੀਂ ਬਾਰਾਂ ਵਜੇ ਸੌਣਾ ਵਾ, ਤੇ ਫਿਰ ਜਦੋਂ ਬਾਰਾਂ ਤੋਂ ਇੱਕ ਵਜੇ, ਦੋ ਵਜੇ, ਤਿੰਨ ਵਜੇ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਜਦੋਂ ਫਿਰ ਵੱਜ ਗਏ ਤੇ ਫਿਰ ਅਸੀਂ ਉੱਠ ਜਾਣਾ। ਜਾਣੀ ਕਿ ਅਸੀਂ ਸੌਣਾ ਵਾ ਬਾਰਾਂ ਵਜੇ ਤੇ ਬਾਰਾਂ ਘੰਟਿਆਂ ਬਾਅਦ ਅਸੀਂ ਉੱਠ ਜਾਣਾ ਵਾ। ਹੁਣ ਮੰਨ ਲਓ ਅਸੀਂ ਬਾਰਾਂ ਵਜੇ ਸੁੱਤੇ, ਜਦੋਂ ਸਾਨੂੰ ਸੁਪਨਾ ਆਇਆ ਤੇ ਅਸੀਂ ਸੁਪਨੇ ਦੇ ਅੰਦਰ ਹੁੰਦੇ ਹਾਂ ਤੇ ਸਾਡੇ ਤੋਂ ਬਗੈਰ ਹੀ ਬਹੁਤ ਸਾਰੇ ਲੋਕ ਹੁੰਦੇ ਆ। ਕਿੰਨਾ ਸਭ ਕੁਝ ਸਾਡੇ ਸੁਪਨੇ ਦੇ ਅੰਦਰ ਹੀ ਪ੍ਰਗਟ ਕਰਤਾ। ਹੁਣ ਮੰਨ ਲਓ ਬਾਰਾਂ ਵਜੇ ਤੋਂ ਲੈ ਕੇ, ਜਾਣੀ ਕਿ ਬਾਰਾਂ ਵਜੇ ਸੁੱਤੇ, ਉਹ ਤੋਂ ਲੈ ਕੇ ਇੱਕ ਘੰਟਾ, ਦੋ ਘੰਟਾ ਤੇ ਤਿੰਨ ਘੰਟੇ, ਜਾਣੀ ਕਿ ਤਿੰਨ ਘੰਟੇ ਅਸੀਂ ਸੰਸਾਰ ਜਿਹੜਾ ਪ੍ਰਗਟ ਕੀਤਾ ਆਪਣੇ ਅੰਦਰੋਂ, ਕਿਉਂਕਿ ਸੁਪਨੇ ਦੇ ਅੰਦਰ ਆ। ਹੁਣ ਜਿਹੜਾ ਪ੍ਰਗਟ ਕੀਤਾ, ਇਹ ਸਵਰਗ ਪ੍ਰਗਟ ਕੀਤਾ। ਮੰਨ ਲਓ ਅਸੀਂ ਬਹੁਤ ਵਧੀਆ ਸੰਸਾਰ ਪ੍ਰਗਟ ਕੀਤਾ। ਉਦੋਂ ਸਾਨੂੰ ਪਤਾ ਕਿ ਸੰਸਾਰ ਸਾਡੀ ਚੇਤਨਾ ਪ੍ਰਗਟ ਕਰਦੀ ਹੈ, ਇਹ ਸੁਪਨਾ ਸਾਡਾ ਵਾ, ਤੇ ਇਸ ਕਰਕੇ ਅਸੀਂ ਵਧੀਆ ਵਧੀਆ ਸਭ ਕੁਝ ਪ੍ਰਗਟ ਕੀਤਾ। ਅਸੀਂ ਉਸ ਦੇ ਅੰਦਰ ਸਾਨੂੰ ਖਾਣੇ ਦੀ ਜ਼ਰੂਰਤ ਨਹੀਂ, ਅਸੀਂ ਖਾਣਾ ਉਹ ਖਾਂਦੇ ਹਾਂ ਜੇ ਜੇ ਸਾਡਾ ਮਨ ਕਰਦਾ ਅਸੀਂ ਫਿਰ ਖਾਂਦੇ ਹਾਂ। ਉਸ ਦੇ ਅੰਦਰ ਅਸੀਂ ਹਵਾ ਸਾਫ਼, ਪਾਣੀ ਸਾਫ਼, ਬਹੁਤ ਸਾਰੇ ਲੋਕ ਪਿਆਰ ਦੇ ਨਾਲ ਰਹਿੰਦੇ ਆ, ਸ਼ਾਂਤੀ ਆ, ਸਭ ਕੁਝ ਬਹੁਤ ਵਧੀਆ ਵਾ, ਹਰਿਆਲੀ ਆ, ਜਾਨਵਰ ਇੱਕ ਦੂਸਰੇ ਦੇ ਨਾਲ ਪਿਆਰ ਦੇ ਨਾਲ ਰਹਿੰਦੇ ਆ, ਅਸੀਂ ਵੀ ਪਿਆਰ ਦੇ ਨਾਲ ਰਹਿੰਦੇ ਹਾਂ ਤੇ ਖੁਸ਼ੀ ਹੀ ਖੁਸ਼ੀ ਆ, ਸਭ ਕੁਝ ਵਧੀਆ ਵਾ। ਅਸੀਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਸੁਪਨੇ ਦੇ ਅੰਦਰ ਸਵਰਗ ਅਸੀਂ ਸਵਰਗ ਪ੍ਰਗਟ ਕੀਤਾ, ਕਿਉਂਕਿ ਸਾਨੂੰ ਪਤਾ ਅਸੀਂ ਖੁਦ ਹੀ ਪ੍ਰਗਟ ਕਰਦੇ ਹਾਂ। ਫਿਰ ਜਦੋਂ ਤਿੰਨ ਵਜੇ ਅਸੀਂ ਇਹ ਸੋਚਿਆ ਰਾਤ ਨੂੰ ਸੁਪਨੇ ਦੇ ਅੰਦਰ, ਸੁਪਨਾ ਬਹੁਤ ਵਧੀਆ ਵਾ, ਸਵਰਗ ਆ, ਹੁਣ ਕਿਉਂ ਨਾ ਅਸੀਂ ਇਹਦੇ ਉਲਟ ਐਕਸਪੀਰੀਅੰਸ ਕਰੀਏ। ਹੁਣ ਮੰਨ ਲਓ ਅਸੀਂ ਸਵਰਗ ਆ ਤੇ ਅਸੀਂ ਨਰਕ ਦਾ ਐਕਸਪੀਰੀਅੰਸ ਕਰੀਏ ਤਿੰਨ ਵਜੇ ਤੋਂ ਬਾਅਦ ਅਸੀਂ ਸੋਚਿਆ। ਫਿਰ ਉਹਨਾਂ ਸੋਚਿਆ ਮੰਨ ਲਓ ਸਵਰਗ ਦਾ ਨਰਕ ਦਾ ਐਕਸਪੀਰੀਅੰਸ ਜੇ ਕਰਾਂਗੇ, ਫਿਰ ਜੇ ਸਾਨੂੰ ਚਿੱਤ ਆ ਗਿਆ, ਮੰਨ ਲਓ ਅਸੀਂ ਦੁੱਖ ਦਾ ਐਕਸਪੀਰੀਅੰਸ ਕਰਨਾ, ਦੁੱਖ, ਘਾਟ, ਬਿਮਾਰੀ ਦਾ, ਠੀਕ ਹੈ। ਹੁਣ ਮੰਨ ਲਓ ਬਿਮਾਰੀ ਦਾ ਐਕਸਪੀਰੀਅੰਸ ਕਰਨਾ ਵਾ, ਹੁਣ ਜੇ ਬਿਮਾਰੀ ਦਾ ਐਕਸਪੀਰੀਅੰਸ ਕਰਾਂਗੇ ਤਿੰਨ ਵਜੇ ਤੋਂ ਬਾਅਦ, ਫਿਰ ਸਾਨੂੰ ਜੋ ਉਸ ਵੇਲੇ ਚੇਤਾ ਆ ਗਿਆ, ਸਭ ਕੁਝ ਤਾਂ ਅਸੀਂ ਖੁਦ ਪ੍ਰਗਟ ਕੀਤਾ ਵਾ, ਸਾਡੀ ਚੇਤਨਾ ਨੇ ਪ੍ਰਗਟ ਕੀਤਾ ਵਾ, ਫਿਰ ਅਸੀਂ ਦੁੱਖ ਨੂੰ ਸੁੱਖ ਦੇ ਵਿੱਚ ਬਦਲ ਦਾਂਗੇ, ਫਿਰ ਦੁੱਖ ਦਾ ਐਕਸਪੀਰੀਅੰਸ ਹੋਣਾ ਨਹੀਂ। ਫਿਰ ਉਸ ਟਾਈਮ 'ਤੇ ਅਸੀਂ ਸੋਚਿਆ ਕਿ ਕਿਉਂ ਨਾ ਇੱਦਾਂ ਕੀਤਾ ਜਾਏ, ਅਸੀਂ ਆਪਣਾ ਆਪ ਭੁੱਲ ਜਾਈਏ, ਅਸੀਂ ਇਹ ਭੁੱਲ ਜਾਈਏ ਕਿ ਸਭ ਕੁਝ ਅਸੀਂ ਖੁਦ ਪ੍ਰਗਟ ਕਰਦੇ ਹਾਂ, ਸਾਡੀ ਚੇਤਨਾ ਪ੍ਰਗਟ ਕਰਦੀ ਹੈ। ਜਦੋਂ ਇਹ ਸਭ ਕੁਝ ਭੁੱਲ ਜਾਂਗੇ, ਫਿਰ ਤਾਂ ਅਣਜਾਣੇ ਦੇ ਅੰਦਰ ਹੀ ਸਭ ਕੁਝ ਪ੍ਰਗਟ ਕਰੀ ਜਾਵਾਂਗੇ। ਫਿਰ ਉਹ ਜਦੋਂ ਇੱਦਾਂ ਹੋਇਆ, ਫਿਰ ਆਲੇ ਦੁਆਲੇ ਸਾਰੇ ਲੋਕਾਂ ਨੇ ਦੁੱਖ ਪ੍ਰਗਟ ਕਰਨੇ ਸ਼ੁਰੂ ਕਰਤੇ, ਘਾਟ ਪ੍ਰਗਟ ਕਰਨੀ ਸ਼ੁਰੂ ਕਰਤੀ, ਬਿਮਾਰੀਆਂ ਪ੍ਰਗਟ ਕਰਨੀ ਸ਼ੁਰੂ ਕਰਤੀਆਂ। ਫਿਰ ਕੁਝ ਲੋਕ ਜਿਹੜੇ ਕੰਟਰੋਲ ਕਰਨ ਵਾਲੇ ਪੈ ਗਏ, ਬਾਕੀ ਲੋਕ ਜਿਹੜੇ ਉਹਦੇ ਗੁਲਾਮ ਬਣ ਗਏ। ਫਿਰ ਉਹ ਕੰਟਰੋਲ ਕਰਨ ਵਾਲਾ ਉੱਤੋਂ ਜਿਹੜਾ ਕਾਬੂ ਕਰਦੇ ਆ ਅਤੇ ਥੱਲੇ ਗੁਲਾਮ ਵਾਲਾ, ਉਹ ਸਾਰਾ ਕੰਮ ਚੱਲ ਪਿਆ। ਫਿਰ ਧਰਤੀ ਦੀ ਬੁਰੀ ਹਾਲਤ ਹੋਣੀ ਸ਼ੁਰੂ ਕਰ ਹੋ ਗਈ। ਇਹ ਸਭ ਕੁਝ ਕਿੰਨਾ ਚਿਰ ਚੱਲਿਆ? ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ। ਮੰਨ ਲਓ ਤਿੰਨ ਤੋਂ ਚਾਰ, ਚਾਰ ਤੋਂ ਪੰਜ, ਛੇ, ਸੱਤ, ਅੱਠ, ਨੌ, ਯਾਨੀ ਕਿ ਛੇ ਘੰਟੇ ਜਿਹੜੇ ਆ ਅਸੀਂ ਦੁੱਖ, ਘਾਟ, ਬਿਮਾਰੀ, ਨਰਕ ਦਾ ਐਕਸਪੀਰੀਅੰਸ ਕੀਤਾ, ਜਿਸ ਦੇ ਅੰਦਰ ਅਸੀਂ ਆਪਣੀ ਧਰਤੀ ਨੂੰ ਬਹੁਤ ਜ਼ਿਆਦਾ ਬੁਰਾ ਕਰਤਾ, ਪਾਣੀ ਧਰਤੀ ਥੱਲਾ ਖਰਾਬ ਕਰਤਾ, ਹਵਾ ਖਰਾਬ ਕਰਤੀ, ਮਿੱਟੀ ਖਰਾਬ ਕਰਤੀ, ਸਾਡਾ ਖਾਣਾ ਬਹੁਤ ਖਰਾਬ ਹੋ ਗਿਆ, ਸਿਹਤ ਬਹੁਤ ਖਰਾਬ ਹੋ ਗਈ। ਸਾਡੀ ਜਿਹੜੀ ਉਮਰ ਸੀ ਇੱਕ ਦੋ ਹਜ਼ਾਰ ਸਾਲ ਜਿਹੜੀ ਕਹਿ ਲਓ, ਉਹ ਆਪਣੀ ਉਮਰ ਰਹਿ ਗਈ ਸਾਡੀ ਸੌ ਸਾਲ, ਅੱਸੀ ਸਾਲ, ਕਿਉਂਕਿ ਬਿਮਾਰੀਆਂ ਆਪਣੀਆਂ ਹੋ ਗਈਆਂ। ਆਪਣੇ ਜਿਹੜੇ ਧਰਮ ਜਿਹੜੇ ਬਣ ਗਏ, ਧਰਮਾਂ ਦੇ ਅੰਦਰ ਮਿਲਾਵਟ ਹੋ ਗਈ। ਫਿਰ ਉਹ ਮਿਲਾਵਟ ਵਾਲਾ ਮੰਨ ਮੰਨ ਕੇ ਅਸੀਂ ਚੱਲਦੇ ਰਹੇ ਧਰਮਾਂ ਦੇ ਮਗਰ, ਜਿਹਦੇ ਕਰਕੇ ਮਿਲਿਆ ਸਾਨੂੰ ਕੁੱਖ ਵੀ ਨਹੀਂ, ਕਿਉਂਕਿ ਉਹ ਮਿਲਾਵਟ ਹੋਇਆ ਵਾਲਾ ਧਰਮ ਜਿਹੜਾ ਅਸੀਂ ਉਹਨੂੰ ਮੰਨਦੇ ਪਏ, ਕਿਉਂਕਿ ਜਿਹੜੇ ਮਾਇਆ ਨੇ ਧਰਮਾਂ ਦੀ ਜਾਣਕਾਰੀ ਦੇ ਅੰਦਰ ਮਿਲਾਵਟ ਕਰਤੀ, ਉਹ ਐਕਸਪੀਰੀਅੰਸ ਕਰਦੇ ਰਹੇ।
ਯਾਨੀ ਕਿ ਨਰਕ ਦਾ ਐਕਸਪੀਰੀਅੰਸ ਅਸੀਂ ਕਰਦੇ ਰਹੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ, ਛੇ ਘੰਟੇ। ਹੁਣ ਜਦੋਂ ਛੇ ਘੰਟੇ ਛੇ ਘੰਟੇ ਯਾਨੀ ਕਿ ਨੌ ਵਜੇ ਤੱਕ, ਤਿੰਨ ਵਜੇ ਤੋਂ ਤਿੰਨ ਵਜੇ ਤੋਂ ਲੈ ਕੇ ਸੱਚ ਨੌ ਵਜੇ ਤੱਕ ਅਸੀਂ ਛੇ ਘੰਟੇ ਨਰਕ ਦਾ ਐਕਸਪੀਰੀਅੰਸ ਕੀਤਾ। ਹੁਣ ਨੌ ਵਜੇ ਕਿਉਂਕਿ ਅਸੀਂ ਸੁੱਤੇ ਪਏ ਹਾਂ ਅਤੇ ਅਸੀਂ ਆਪਣੇ ਅੰਦਰ ਇਹ ਸੋਚ ਕੇ ਬੈਠੇ ਹਾਂ ਕਿ ਜਦੋਂ ਨੌ ਵੱਜਣਗੇ ਨਾ, ਸਾਨੂੰ ਦੁਬਾਰਾ ਚੇਤਾ ਆਉਣਾ ਸ਼ੁਰੂ ਹੋ ਜਾਊਗਾ ਕਿ ਅਸੀਂ ਖੁਦ ਪ੍ਰਗਟ ਕੀਤਾ ਹੋਇਆ ਸੰਸਾਰ, ਇਹ ਇੱਕ ਸੁਪਨਾ ਵਾ। ਕਿਉਂਕਿ ਜਦੋਂ ਅਸੀਂ ਨਰਕ ਦਾ ਐਕਸਪੀਰੀਅੰਸ ਕਰਦੇ ਪਏ, ਸਾਨੂੰ ਨਹੀਂ ਪਤਾ ਇਹ ਸੁਪਨਾ ਵਾ, ਸਾਨੂੰ ਨਹੀਂ ਪਤਾ ਅਸੀਂ ਖੁਦ ਪ੍ਰਗਟ ਕਰਦੇ ਹਾਂ ਸਭ ਕੁਝ, ਸਾਡੀ ਚੇਤਨਾ ਪ੍ਰਗਟ ਕਰਦੀ ਹੈ, ਸਾਨੂੰ ਨਹੀਂ ਪਤਾ। ਅਸੀਂ ਫਿਰ ਜਦੋਂ ਨੌ ਵਜੇ ਫਿਰ ਸੁਪਨੇ ਦੇ ਅੰਦਰ ਇੱਦਾਂ ਹੋਣਾ ਸ਼ੁਰੂ ਹੋਇਆ ਵੀ ਕੁਝ ਊਰਜਾਵਾਂ ਇੱਦਾਂ ਦੀਆਂ ਆਈਆਂ, ਆਲੇ ਦੁਆਲੇ ਇੱਦਾਂ ਦਾ ਮਾਹੌਲ ਬਣਨਾ ਹੌਲੀ ਹੌਲੀ ਸ਼ੁਰੂ ਹੋਇਆ ਕਿ ਲੋ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਇਹ ਤਾਂ ਸੁਪਨਾ ਵਾ। ਫਿਰ ਉਹਨਾਂ ਨੂੰ ਪਤਾ ਲੱਗਿਆ ਜੇ ਸੁਪਨਾ ਵਾ ਤਾਂ ਸੁਪਨਾ ਤਾਂ ਸਾਡਾ ਵਾ। ਫਿਰ ਇਹ ਵੀ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਸੁਪਨਾ ਜੇ ਸਾਡਾ ਵਾ ਤਾਂ ਸਭ ਕੁਝ ਅਸੀਂ ਖੁਦ ਪ੍ਰਗਟ ਕੀਤਾ ਵਾ, ਸਭ ਕੁਝ ਸਾਡੀ ਚੇਤਨਾ ਨੇ ਪ੍ਰਗਟ ਕੀਤਾ ਵਾ। ਫਿਰ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ, ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਅਸੀਂ ਇਹ ਚੇਤਾ ਕਰਦੇ ਰਹੇ ਇਹ ਸੁਪਨਾ ਵਾ। ਉਹਦੇ ਅੰਦਰ ਅਸੀਂ ਆਪਣੀ ਚੇਤਨਾ 'ਤੇ ਕੰਮ ਕੀਤਾ, ਆਪਣਾ ਚੇਤਨਾ ਦਾ ਪੱਧਰ ਉੱਚਾ ਕਰਨਾ ਸ਼ੁਰੂ ਕੀਤਾ। ਕਿਉਂਕਿ ਜਦੋਂ ਤਿੰਨ ਵਜੇ ਤੋਂ ਲੈ ਕੇ ਨੌ ਵਜੇ ਤੱਕ ਅਸੀਂ ਭੁੱਲ ਕੇ ਆਏ ਹਾਂ, ਉਹਦੇ ਅੰਦਰ ਇਹ ਚੇਤਨਾ ਦਾ ਪੱਧਰ ਪੂਰਾ ਥੱਲੇ ਸੁੱਟਦਾ ਹੈ, ਸਭ ਤੋਂ ਥੱਲੇ ਆ ਗਿਆ, ਚੇਤਨਾ ਦਾ ਲੈਵਲ ਸਭ ਤੋਂ ਥੱਲੇ ਕੀਤਾ ਹੈ। ਉਹ ਚੇਤਨਾ ਦਾ ਲੈਵਲ ਥੱਲੇ ਦੇ ਵਿੱਚ ਅਸੀਂ ਡਰ, ਬਿਮਾਰੀ, ਘਾਟ ਦਾ ਐਕਸਪੀਰੀਅੰਸ ਕੀਤਾ ਸੀ ਨੌ ਵਜੇ ਤੱਕ। ਪਰ ਜਦੋਂ ਨੌ ਵਜੇ ਫਿਰ ਸਾਨੂੰ ਚੇਤਾ ਆਉਣਾ ਸ਼ੁਰੂ ਹੋ ਗਿਆ ਇਹ ਸੁਪਨਾ ਵਾ। ਫਿਰ ਆਪਣਾ ਚੇਤਨਾ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ, ਫਿਰ ਚੇਤਨਾ ਦਾ ਪੱਧਰ ਵਧਾਉਣ ਦੇ ਉੱਤੇ ਕੰਮ ਸ਼ੁਰੂ ਸ਼ੁਰੂ ਕੀਤਾ। ਫਿਰ ਜਦੋਂ ਚੇਤਨਾ ਦਾ ਪੱਧਰ ਵਧਾਉਣਾ ਸ਼ੁਰੂ ਕੀਤਾ, ਫਿਰ ਆਪਣੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਗਈ, ਆਪਣੀ ਸਿਹਤ ਠੀਕ ਹੋਣੀ ਸ਼ੁਰੂ ਹੋ ਗਈ, ਆਪਣਾ ਪਰਿਵਾਰ ਜਿਹੜਾ ਸ਼ਾਂਤ ਹੋਣਾ ਸ਼ੁਰੂ ਹੋ ਗਿਆ, ਆਪਣੀ ਜ਼ਿੰਦਗੀ ਬਹੁਤ ਵਧੀਆ ਹੋਣੀ ਸ਼ੁਰੂ ਹੋ ਗਈ, ਆਲਾ ਦੁਆਲਾ ਵਧੀਆ ਹੋਣਾ ਸ਼ੁਰੂ ਹੋ ਗਿਆ। ਆਲੇ ਦੁਆਲੇ ਦੇ ਅੰਦਰ ਜਿਹੜੀ ਜੋ ਥੋੜ੍ਹੀ ਥੋੜ੍ਹੀ ਸਮੱਸਿਆ ਸੀ, ਉਹ ਸਮੱਸਿਆ ਦਾ ਹੌਲੀ ਹੌਲੀ ਹੱਲ ਹੋਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਇੱਕ ਦੋ ਜਣਿਆਂ ਨੇ ਆਪਣੇ ਆਪ 'ਤੇ ਕੰਮ ਕਰਨਾ ਸ਼ੁਰੂ ਕੀਤਾ, ਉਹਨਾਂ ਨੂੰ ਵੇਖ ਕੇ ਬਾਕੀਆਂ ਨੇ ਵੀ ਕੰਮ ਕਰਨਾ ਸ਼ੁਰੂ ਕਰਤਾ। ਇਹ ਤਾਂ ਲੋਕ ਵੱਧਦੇ ਗਏ, ਵੱਧਦੇ ਗਏ। ਫਿਰ ਜ਼ਿਆਦਾਤਰ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਇਹ ਤਾਂ ਸੁਪਨਾ ਵਾ। ਫਿਰ ਉਹਨਾਂ ਨੇ ਵੀ ਆਪਣੇ ਆਪ 'ਤੇ ਕੰਮ ਕਰਨਾ ਸ਼ੁਰੂ ਕੀਤਾ। ਫਿਰ ਜ਼ਿਆਦਾ ਲੋਕਾਂ ਨੇ ਇੱਦਾਂ ਕੰਮ ਸ਼ ਕਰਨਾ ਸ਼ੁਰੂ ਕੀਤਾ ਤਾਂ ਫਿਰ ਆਲੇ ਦੁਆਲੇ ਜ਼ਿਆਦਾ ਅਸਰ ਹੋਣਾ ਸ਼ੁਰੂ ਹੋ ਗਿਆ। ਫਿਰ ਹੌਲੀ ਹੌਲੀ ਜਿਹੜਾ ਨਰਕ ਸੀ ਹੌਲੀ ਹੌਲੀ ਸਵਰਗ ਵਾਲੇ ਬੰਨੇ ਜਾਣਾ ਸ਼ੁਰੂ ਹੋ ਗਿਆ। ਜਿਹੜੀ ਸਾਨੂੰ ਖਾਣੇ ਦੀ ਜ਼ਰੂਰਤ ਸੀ, ਫਿਰ ਜਾਣ ਖਾਣੇ ਦੀ ਜ਼ਰੂਰਤ ਘੱਟ ਘੱਟ ਘਟੀ ਗਈ। ਯਾਨੀ ਕਿ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਇੱਕ ਘੰਟਾ ਹੀ ਜਿਹੜਾ ਉਹਦੇ ਅੰਦਰ ਸਾਡੀ ਖਾਣੇ ਦੀ ਜ਼ਰੂਰਤ ਘੱਟ ਘੱਟਦੀ ਗਈ। ਸਾਨੂੰ ਜਿੰਨੀਆਂ ਵੀ ਜ਼ਰੂਰਤਾਂ ਸੀ ਉਹ ਆਪਣੇ ਆਪਣੇ ਆਪ ਹੀ ਪੂਰੀਆਂ ਹੋਣੀਆਂ ਸ਼ੁਰੂ ਹੋ ਗਈਆਂ। ਸਾਡੀ ਇਸ 'ਤੇ ਭਰਪੂਰਤਾ ਹੋਣੀ ਸ਼ੁਰੂ ਹੋ ਗਈ, ਸਾਡਾ ਸੰਸਾਰ ਵਧੀਆ ਹੋਣਾ ਸ਼ੁਰੂ ਹੋ ਗਿਆ, ਸਵਰਗ ਬਣਨਾ ਸ਼ੁਰੂ ਹੋ ਗਿਆ, ਸਾਡਾ ਪਾਣੀ ਸਾਫ਼, ਹਵਾ ਸਾਫ਼, ਮਿੱਟੀ ਸਾਫ਼ ਹੋਣੀ ਸ਼ੁਰੂ ਹੋ ਗਈ। ਜਿੰਨੀਆਂ ਵੀ ਸਮੱਸਿਆ ਆਪਣੇ ਆਪ ਹੀ ਹੱਲ ਹੋਣਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਸਾਨੂੰ ਉਹ ਸਮੱਸਿਆ ਦਾ ਹੱਲ ਕਰਨਾ ਹੀ ਪਿਆ, ਕਿਉਂਕਿ ਸੰਸਾਰ ਹੀ ਉਹ ਪ੍ਰਗਟ ਕਰਨਾ ਸ਼ੁਰੂ ਕੀਤਾ ਜਿਹਦੇ ਅੰਦਰ ਸਾਰੀ ਸਮੱਸਿਆਵਾਂ ਦਾ ਹੱਲ ਆ ਕਿ ਨਹੀਂ। ਕਿਉਂਕਿ ਸਾਨੂੰ ਪਤਾ ਸੰਸਾਰ ਸਾਡੇ ਅੰਦਰੋਂ ਪ੍ਰਗਟ ਹੋਣ ਡਿਆ, ਕਿਉਂਕਿ ਚੇਤਨਾ ਤੋਂ ਬਗੈਰ ਤਾਂ ਕੁਝ ਵੀ ਨਹੀਂ ਆ। ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਅਸੀਂ ਸੰਸਾਰ ਜਿਹੜਾ ਵਾ ਨਰਕ ਤੋਂ ਸਵਰਗ ਤੱਕ ਬਣਾਉਣ ਦੇ ਵਿੱਚ ਅਸੀਂ ਕਰਤਾ ਸ਼ੁਰੂ ਵੀ ਪ੍ਰਗਟ ਕਰਨਾ ਸ਼ੁਰੂ ਕਰਤਾ। ਹੁਣ ਉੱਥੇ ਜਿਹੜੇ ਪਹਿਲੋਂ ਪਹਿਲੋਂ ਸੀ ਲੋਕ, ਉਹਨਾਂ ਨੇ ਕੁਝ ਲੋਕਾਂ ਨੇ ਮੰਨਣ ਤੋਂ ਇਨਕਾਰ ਕਰਤਾ ਵੀ ਇਸ ਥਾਂ 'ਤੇ ਸਵਰਗ ਕਿਵੇਂ ਬਣ ਸਕਦਾ, ਕਿਉਂਕਿ ਆਲੇ ਦੁਆਲੇ 'ਤੇ ਬਹੁਤ ਕੀ ਬਣਦਾ ਪਿਆ, ਕਿੰਨੇ ਜ਼ਿਆਦਾ ਦੁੱਖ ਆ, ਇੰਨਾ ਸਭ ਕੁਝ।
ਬਿਮਾਰੀਆਂ ਵਾ, ਇੰਨਾ ਉਲਟ ਉਲਟ ਹੋਇਆ ਪਿਆ, ਇੰਨੀਆਂ ਲੜਾਈਆਂ ਵਾ, ਕਿਉਂਕਿ ਜ਼ਿਆਦਾਤਰ ਲੋਕ ਨਹੀਂ ਮੰਨਦੇ ਪਏ। ਜੇ ਪਰ ਕੁਝ ਲੋਕਾਂ ਨੇ ਯਕੀਨ ਕੀਤਾ ਕਿ ਇਹ ਸੰਸਾਰ ਸਾਡੀ ਚੇਤਨਾ ਨੇ ਪ੍ਰਗਟ ਕੀਤਾ, ਉਹਨੇ ਬਦਲਣਾ ਸ਼ੁਰੂ ਕੀਤਾ। ਜਦੋਂ ਉਹਨਾਂ ਦੇ ਆਲੇ ਦੁਆਲੇ ਵੇਖਿਆ ਵੀ ਵਾਕਿਆ ਬਦਲਣ ਡਿਆ ਵਾ, ਫਿਰ ਜਿਹੜੇ ਲੋਕ ਨਹੀਂ ਮੰਨਦੇ ਪਏ ਵੀ ਇਹ ਸੁਪਨਾ, ਫਿਰ ਉਹਨਾਂ ਨੇ ਵੀ ਮੰਨਣਾ ਸ਼ੁਰੂ ਕਰਤਾ, ਕਿਉਂਕਿ ਉਹ ਊਰਜਾਵਾਂ ਦਾ ਅਸਰ ਉਹਨਾਂ 'ਤੇ ਵੀ ਹੋਣਾ ਸ਼ੁਰੂ ਹੋ ਗਿਆ, ਫਿਰ ਉਹਨਾਂ 'ਤੇ ਵੀ ਕੰਮ ਕਰਨਾ ਸ਼ੁਰੂ ਕਰਤਾ। ਇਸ ਦੇ ਕਰਕੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਇਹ ਸੰਸਾਰ ਸੁਰਗ ਬਣਨਾ ਸ਼ੁਰੂ ਹੋ ਗਿਆ। ਅਤੇ ਜਦੋਂ ਵੱਜੇ ਦਸ, ਦਸ ਵਜੇ ਤੋਂ ਗਿਆਰਾਂ, ਗਿਆਰਾਂ ਤੋਂ ਬਾਰਾਂ, ਇਹ ਜਿਹੜੇ ਦੋ ਘੰਟੇ ਆ, ਅਸੀਂ ਦੋ ਘੰਟਿਆਂ ਦੇ ਅੰਦਰ ਦਸ ਤੋਂ ਬਾਰਾਂ ਵਜੇ ਤੱਕ ਅਸੀਂ ਜਿਹੜਾ ਸਵਰਗ ਆ ਉਹਦਾ ਪੂਰਾ ਐਕਸਪੀਰੀਅੰਸ ਕੀਤਾ। ਅਸੀਂ ਉਸ ਸਵਰਗ ਦੇ ਅੰਦਰ ਸਾਡੇ ਕੋਲੋਂ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਸਭ ਕੁਝ ਬਹੁਤ ਵਧੀਆ ਸੀ, ਅਸੀਂ ਅਨੰਤ ਸ਼ਾਂਤੀ ਦੇ ਅੰਦਰ ਸੀ। ਕਿਹੜੀ ਸ਼ਾਂਤੀ? ਜਿਹੜੀ ਜਦੋਂ ਅਸੀਂ ਸੁੱਤੇ ਪਏ ਹਨਾ, ਸਾਨੂੰ ਪਤਾ ਸੀ ਕਿ ਇਹ ਸੁਪਨਾ ਵਾ, ਸਭ ਕੁਝ ਸਾਡੀ ਚੇਤਨਾ ਪ੍ਰਗਟ ਕੀ ਕਰਦੀ ਪਈ ਆ। ਉਦੋਂ ਜਿਹੜਾ ਐਕਸਪੀਰੀਅੰਸ ਕੀਤਾ ਸੀ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਯਾਨੀ ਕਿ ਤਿੰਨ ਘੰਟੇ ਦੇ ਅੰਦਰ ਜਿਹੜਾ ਐਕਸਪੀਰੀਅੰਸ ਕੀਤਾ ਸੀ, ਇਹ ਫਿਰ ਅਸੀਂ ਹੁਣ ਸਾਰਾ ਜਿਹੜਾ ਨਰਕ ਦਾ ਐਕਸਪੀਰੀਅੰਸ ਕਰਕੇ ਨੌ ਵਜੇ ਤੱਕ, ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਅਸੀਂ ਸੁਰਗ ਬਣਾਇਆ, ਅਤੇ ਦਸ ਵਜੇ ਤੋਂ ਲੈ ਕੇ ਦੋ ਘੰਟੇ ਤੱਕ ਅਸੀਂ ਉਹ ਸੁਰਗ ਦਾ ਐਕਸਪੀਰੀਅੰਸ ਕੀਤਾ, ਜਿਹਦੇ ਅੰਦਰ ਅਸੀਂ ਕਿਸੇ ਵੀ ਥਾਂ 'ਤੇ ਘੁੰਮ ਸਕਦੇ ਹਾਂ, ਕਿਸੇ ਵੀ ਪਲੈਨਟ ਦੇ ਉੱਤੇ ਜਾ ਸਕਦੇ ਹਾਂ, ਸਭ ਕੁਝ, ਹਰੇਕ ਟੈਕਨੋਲੋਜੀ ਸਾਡੇ ਲਈ ਸਰਵ ਕਰਦੀ। ਇਹ ਨਹੀਂ ਵੀ ਸਾਡੀ ਟੈਕਨੋਲੋਜੀ ਜਿਹੜੀ ਆ ਉਹ ਸਾਰੀ ਚੀਜ਼ਾਂ ਸਾਨੂੰ ਕੰਟਰੋਲ ਕਰਦੀਆਂ, ਇਹ ਤਾਂ ਨਹੀਂ, ਕਿਉਂਕਿ ਸਾਡਾ ਚੇਤਨਾ ਅੱਗੇ ਅੱਗੇ ਸੀ, ਟੈਕਨੋਲੋਜੀ ਮਗਰ ਮਗਰ ਸੀ। ਇਸ ਕਰਕੇ ਟੈਕਨੋਲੋਜੀ ਸਾਨੂੰ ਜਿਹੜੀ ਆ ਕੰਟਰੋਲ ਕਰਨ ਵਾਲੇ ਨਹੀਂ ਬੰਨੇ ਨਹੀਂ ਪਈ। ਇਸ ਕਰਕੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਅਸੀਂ ਸਵਰਗ ਦਾ ਐਕਸਪੀਰੀਅੰਸ ਕੀਤਾ। ਜਦੋਂ ਬਾਰਾਂ ਵੱਜ ਗਏ ਫਿਰ ਅਸੀਂ ਉੱਠ ਗਏ ਜਾਗ ਤੋਂ, ਯਾਨੀ ਕਿ ਇਹ ਕੀ ਬਾਰਾਂ ਘੰਟੇ। ਹੁਣ ਇਸ ਨੂੰ ਜਿਵੇਂ ਸੁਪਨਾ ਕਿਹਾ ਜਾਂਦਾ ਵਾ, ਅੰਗਰੇਜ਼ੀ ਦੇ ਅੰਦਰ ਇਸ ਨੂੰ ਸਿਮੂਲੇਸ਼ਨ ਕਿਹਾ ਜਾਂਦਾ ਵਾ, ਕਿ ਬਹੁਤ ਜ਼ਿਆਦਾ ਐਡਵਾਂਸ ਹਾਈ ਜਿਹੜਾ ਇਵੋਲਵ ਬੀਇੰਗ ਆ, ਉਹਨੇ ਇੱਕ ਟੈਕਨੋਲੋਜੀ ਦੁਆਰਾ ਇਹ ਸੁਪਨਾ ਬਣਾਇਆ ਵਾ, ਜੇ ਸੁਪਨੇ ਦੇ ਅੰਦਰ ਅਸੀਂ ਖੁਦ ਹਾਂ, ਤੋ ਜਿਹਨੇ ਬਣਾਇਆ ਉਹ ਅਸੀਂ ਖੁਦ ਹੀ ਹਾਂ। ਤੇ ਉਹ ਸਾਰਾ ਐਕਸਪੀਰੀਅੰਸ ਕਰਦੇ ਪਏ ਹਾਂ ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਇਹ ਸਮਝਾਉਣ ਦੇ ਲਈ ਮੈਂ ਦੱਸਦਾ ਪਿਆ ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਅਸਲ 'ਚ ਇਹ ਜਿਹੜਾ ਸੁਪਨੇ ਦੇ ਅੰਦਰ ਸਭ ਕੁਝ ਆ, ਜਿੰਨੇ ਵੀ ਸਾਡੇ ਜਨਮ ਆ, ਸਭ ਕੁਝ ਆ। ਯਾਨੀ ਉਹ ਸੁਪਨਾ ਲਿਆ ਤੇ ਸੁਪਨੇ ਤੋਂ ਜਾਗ ਪਿਆ। ਹੋ ਸਕਦਾ ਉਹਦੇ ਉਹਦੇ ਲਈ ਉਹ ਇੱਕ ਸਕਿੰਟ ਦਾ ਕੰਮ ਹੋਵੇ, ਉਹਦੇ ਲਈ ਇਹ ਸਾਰਾ ਸੁਪਨਾ ਵਾ। ਹੁਣ ਜਿਹੜਾ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਚੱਲਦਾ ਪਿਆ ਸਮਾਂ, ਇਹ ਹੋਣ ਵਾਲਾ ਸਮਾਂ ਆ। ਜਿਹੜਾ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਅਸੀਂ ਸੁਪਨੇ ਨੂੰ ਬਦਲਣਾ ਸ਼ੁਰੂ ਕੀਤਾ, ਉਹ ਹੀ ਸਮੇਂ ਇਹ ਜਿਹੜਾ ਜ਼ਿੰਦਗੀ, ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਉਹ ਜਗ ਜੀਵਨ ਐਸਾ ਸੁਪਨੇ ਜੈਸਾ, ਇਹ ਜਿਹੜਾ ਜੀਵਨ ਆ ਇਹ ਵੀ ਸੁਪਨਾ ਜਿਹੜਾ ਵਾ, ਇਸ ਦੇ ਅੰਦਰ ਇਹੋ ਸਮਾਂ ਆ ਗਿਆ ਵਾ ਜਦੋਂ ਲਾ- ਜ਼ਿਆਦਾਤਰ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਵਾ ਕਿ ਇਹ ਇੱਕ ਸੁਪਨਾ ਵਾ। ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਵਾ ਕਿ ਇਹ ਸੁਪਨਾ ਵਾ, ਸੁਪਨੇ ਨੂੰ ਇਹ ਖੁਦ ਪ੍ਰਗਟ ਕੀਤਾ ਵਾ, ਹੋਰ ਕਿਸੇ ਨੇ ਪ੍ਰਗਟ ਨਹੀਂ ਕੀਤਾ, ਅਸੀਂ ਖੁਦ ਪ੍ਰਗਟ ਕੀਤਾ, ਸਾਡੇ ਅੰਦਰੋਂ ਪ੍ਰਗਟ ਹੋਣ ਡਿਆ ਵਾ। ਅਤੇ ਫਿਰ ਹੌਲੀ ਹੌਲੀ ਜਦੋਂ ਜ਼ਿਆਦਾਤਰ ਲੋਕਾਂ ਨੂੰ ਇੱਥੇ ਪਤਾ ਲੱਗਣਾ ਸ਼ੁਰੂ ਹੋ ਗਿਆ, ਫਿਰ ਹੌਲੀ ਹੌਲੀ ਇਹ ਸਵਰਗ ਬਣਨਾ ਅਤੇ ਇਹ ਧਰਤੀ ਨਰਕ ਤੋਂ ਸੁਰਗ ਵਾਲੇ ਬੰਨੇ ਜਾਣ ਡਈ ਆ।
ਤੇ ਇਹੀ ਹੈ ਸੁਪਨਾ। ਇਸ ਨੂੰ ਘੜੀ ਦੇ ਦੁਆਰਾ ਹੀ ਸਮਝਿਆ ਵਾ, ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਇਹ ਬਹੁਤ ਵਧੀਆ ਉਦਾਹਰਨ ਹੈ, ਇਸ ਕਰਕੇ ਇਸ ਉਦਾਹਰਨ ਦੇ ਉੱਤੇ ਮੈਂ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜ਼ਿੰਦਗੀ ਇੱਕ ਸੁਪਨਾ ਹੈ, ਇਹ ਸੁਪਨਾ ਅਸੀਂ ਖੁਦ ਪ੍ਰਗਟ ਕੀਤਾ ਵਾ, ਸਾਡੀ ਚੇਤਨਾ ਨੇ ਪ੍ਰਗਟ ਕੀਤਾ ਵਾ। ਤੇ ਇਹ ਸੰਸਾਰ ਨਰਕ ਤੋਂ ਸਵਰਗ ਬਣਨਾ ਵਾ ਤੇ ਉਹਦੀ ਤਿਆਰੀ, ਉਹਦੀ ਤਿਆਰੀ ਕਿਵੇਂ ਕਰਨੀ ਆ, ਉਹਦੇ ਲਈ ਇਹ ਚੈਨਲ ਬਣਾਇਆ ਮੈਂ। ਧੰਨਵਾਦ ਜੀ, ਇਹੀ ਦੱਸਣਾ ਸੀ ਇਸ ਵੀਡੀਓ 'ਚ।